ਸਤਿ ਸ਼੍ਰੀ ਅਕਾਲ।
ਆਹ ਵੇਖੋ, ਫੜੋ ਤੁਸੀਂ ਲੱਕੀ ਇਦਾਂ ਨਹੀਂ।
ਕਿਤਨਾ ਕਿਤਨਾ ਬ੍ਰਦਰ, ਠੀਕ ਹੈ? ਮੁਬਾਰਕਾਂ। ਤੂੰ ਫਿਰ ਲੱਭਾ ਨਹੀਂ ਸਾਨੂੰ ਓਏ। ਸਿਹਤ ਠੀਕ ਆ? ਆਓ ਜੀ, ਆਓ ਜੀ।
ਆਜੋ ਵੀ ਆਜੋ, ਪਾਈਓ ਪਾਈਓ ਪਾਈਓ, ਸ਼ਾਬਾਸ਼।
ਠੀਕ ਆ, ਉਹ ਵਾਅਦਾ ਕੀਤਾ ਸੀ। ਲਿਆ ਲਿਆ ਲਿਆ। ਠੀਕ ਹੈ, ਇਹ ਠੀਕ ਹੈ। ਉਹਦਾ ਵੀ ਫਾਈਨਲ ਕਰੋ ਯਾਰ, ਜੋ ਕਰਨਾ ਪਿੰਡ ਦਾ।
ਚਲੋ ਚਲੋ ਯਾਰ।
ਅੱਜ ਹੋ ਗਈ ਸਲਾਹ ਨਾ ਤੁਹਾਡੀ?
ਸੈਰੀ ਕਲਸੀ ਜਿੰਦਾਬਾਦ, ਸੈਰੀ ਕਲਸੀ ਜਿੰਦਾਬਾਦ।
ਤੇਰੀ ਪੈਣਾ ਜੀ ਜੀ।
ਇੱਥੇ ਨੂੰ ਹੋ ਗਏ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਲਾ। ਵਾਹ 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 ਵਾਹ।
ਇਹ ਇਹ ਆਪਣੇ ਫਾਦਰ ਸਾਹਿਬ ਆ, ਲੱਕੀ ਦੇ ਡੈਡੀ।
ਹੋਰ ਸੁਣਾਓ।
ਇਹ ਆਪਣੇ ਨੇਤਾ ਜੀ, ਤਾਇਆ ਜੀ ਆ, ਇਹ ਤਾਇਆ ਜੀ, ਤਾਇਆ ਜੀ।
ਤਾਇਆ ਕਿਤਨਾ? ਤਾਏ ਨੇ ਮੁਸ਼ਾ ਨਹੀਂ ਇਸ ਗੱਲ ਤੇ ਪੂਰੀ ਕਰੋ।
ਇਹ ਤੁਸੀਂ ਉੱਥੇ ਵੱਡੇ ਤੇ ਕਿਹਾ ਸੀ ਨਾ, ਕ੍ਰਿਸਮਸ ਵਾਲੇ ਦਿਨ ਆਏ ਸੀ ਨਾ ਤੁਸੀਂ, ਪਾਸਟਰ ਨੇ ਕਿਹਾ ਸੀ ਵੀ ਤੁਸੀਂ ਟੱਪ ਲਓ, ਕੱਲ ਟੱਪ ਲਓ, ਤੇ ਅਸੀਂ ਤੁਹਾਨੂੰ ਇਹ ਕਿਹਾ ਸੀ ਵੀ ਤੁਸੀਂ ਲਾਉਣਾ ਟੱਪ, ਅਸੀਂ ਨਹੀਂ ਲਾਉਣਾ।
ਹਾਂ, ਇਹ ਤਾਂ ਹੀ ਟੱਪ ਲੇਟ ਹੋ ਗਿਆ।
ਇਹ ਹੁਣ
ਕੰਮ ਮਲਕੀਤ ਭਾਜੀ ਆਪੇ ਕਰਦੇ ਰਹੇ, ਠੀਕ ਹੈ ਨਾ? ਠੀਕ ਹੈ, ਪਰ ਇਹ ਜਿਹੜਾ ਕੰਮ ਹੈ, ਇਹ ਤੁਹਾਡਾ ਅਹ, ਜਿਹੜਾ ਅਹ, ਮੈਨੂੰ ਹੈ
ਪੋਸਟ ਪਾ ਦੇ।
ਇਹ ਮਾਈਂਡ ਤੇ ਇੱਕ ਜ਼ਿੰਮੇਵਾਰੀ ਦਾ ਬੋਝ ਹੀ ਵੀ ਇਹ ਜਿਹੜੀ ਜ਼ਿੰਮੇਵਾਰੀ ਮੈਂ ਕਹਿ ਕੇ ਗਿਆ ਨੂੰ ਨਾਲ ਹੀ ਪਿੰਡ ਵਾਲਿਆਂ ਦਾ ਵੀ ਅਟੈਚ ਕਰ, ਠੀਕ ਹੈ? ਇਕੱਠਾ ਹੀ ਜਿਹੜਾ ਇਹਨਾਂ ਦਾ ਵੀ ਛੱਪੜ ਜਿਹੜਾ ਵਾ, ਛੱਪੜ ਤੋਂ ਕਲੇਸ਼ ਮੁਕਾ ਦਿਓ, ਠੀਕ ਹੈ? ਹਾਂ, ਇਹਦੇ ਵਿੱਚ ਵੀ ਤਾਂ ਅਹ, ਸਮਝ ਲਓ ਵੀ ਅੱਜ ਤੋੜ ਤੋੜ ਦੇਣਾ ਜੀ ਸਾਰਾ, ਠੀਕ ਹੈ?
ਇੱਕ ਇੱਕ ਸਰ ਬੇਨਤੀ ਜੇ।
ਆਪਣੇ ਕਿੱਥੇ ਉਹ ਅਹ, ਬਿਧੀਪੁਰ ਵਾਲਾ ਕਿੱਥੇ ਵੀ ਆ ਜਾਓ। ਛੱਪੜ ਕਿੱਥੇ ਪਿੰਡ ਦਾ ਭਲਾ
ਛੱਪੜ ਇੱਥੇ ਇੱਥੇ ਥੋੜੇ ਇੱਕ ਪਰਲੇ ਪਾਸੇ ਆ, ਉਹ ਪਹਿਲੇ ਫੁੱਲ ਭਰੇ ਆ, ਪਰ ਇੱਕਦਮ ਪਾਣੀ ਚੱਲ ਮੌਕਾ ਮੌਕਾ ਵੇਖਿਆ ਨਾ, ਹੋਰ ਵਧੀਆ।
ਹੈ? ਉਹ ਫੁੱਲ ਭਰੇ ਆ। ਆਪਾਂ ਇੱਕ ਕੰਮ ਕਰੀਏ ਨਾ, ਆਪਾਂ ਇੱਕ ਕੰਮ ਕਰੀਏ, ਮੈਂ ਤੁਹਾਨੂੰ ਦੱਸਦਾ ਆਪਾਂ ਕੀ ਕਰਦੇ ਆ, ਉਹਦੀ ਡਿਮੈਂਸ਼ਨ ਵੀ ਮਲਕੀਤ।
ਹਾਂ ਪਿੰਡ ਭਰਿਆ ਜਾ ਕੇ ਨਾਲ ਫੁੱਲ ਹੋਏ ਆ ਉਹਦੇ ਪਾਣੀ ਚੜਿਆ ਵਾ ਮੌਕਾ ਵੇਖ।
ਭਾਜੀ, ਇੱਕ ਮਿੰਟ, ਇੱਕ ਮਿੰਟ ਮਾਮਾ, ਇੱਕ ਮਿੰਟ।
ਕੋਈ ਇਹ ਸੁਣ ਲਓ ਗੱਲ ਭਾਈ।
ਆ ਆ ਰੱਖ।
ਅਹ ਸਾਡੇ ਐਮਐਲਏ ਸਾਹਿਬ ਜੋ ਖੁਦਾ ਪ੍ਰਭੂ ਜੀ ਉਹਨਾਂ ਨੂੰ ਸ਼ਕਤੀ ਬਲ ਦਿੱਤਾ ਹੈ, ਹੋਰ ਵੀ ਤੰਦਰੁਸਤੀ ਉਹਨਾਂ ਦੇ ਪਰਿਵਾਰ ਨੂੰ ਵੀ ਦੇਣਾ ਚਾਹੀਦਾ। ਤਾਰੀਫ ਨਾਲ ਇਸ ਕੰਮ ਨੂੰ ਕਿਰਪਾ ਪਰਮੇਸ਼ਰ ਸਾਡੇ ਜਿੰਦਾ ਬਜ਼ੁਰਗ ਦੇ ਤਾਰੀਫ ਕਰਨਾ ਸ਼ੁਕਰ ਕਰਦੇ ਆ। ਪਿਤਾ ਪਰਮੇਸ਼ਰ, ਜੋ ਸਾਡੇ ਸੇਵਾ ਦੀ ਪ੍ਰਭੂ ਸਾਡੀ ਮਿਨਿਸਟਰੀ ਦੀ ਔਰ ਦੀ ਪੈਂਟੀਕਾਸਟਲ ਮਿਨਿਸਟਰੀ ਦੀ ਉਹ ਖੁਦਾ ਮੰਗ ਸੀ ਪ੍ਰਭੂ ਜੀ, ਜ਼ਰੂਰ ਤੁਸੀਂ ਪ੍ਰਭੂ ਜੀ ਤੇਰੇ ਲੋਕਾਂ ਦੀ ਪੂਰੀ ਕੀਤੀ, ਤੇਰਾ ਸ਼ੁਕਰ ਕਰਦੇ ਆ। ਜਿੰਨੇ ਵੀ ਤੇਰੇ ਬੱਚੇ ਇਸ ਜਗ੍ਹਾ ਤੇ ਆਏ ਨੇ ਪ੍ਰਭੂ, ਨਾਮ ਬਨਾਮ ਹਰ ਇੱਕ ਨੂੰ ਬਰਕਤ ਦੇਣੀ ਔਰ ਤੇਰੇ ਘਰ ਦੇ ਵਿੱਚ ਆਏ ਨੇ ਪ੍ਰਭੂ ਜੀ, ਔਰ ਤੇਰੇ ਘਰ ਦੇ ਵਿੱਚੋਂ ਬਰਕਤਾਂ ਲੈ ਕੇ ਜਾਣ, ਆਸ਼ੀਰਵਾਦ। ਇੱਕ ਵਾਰੀ ਫਿਰ ਵਿਸ਼ੇਸ਼ ਤੌਰ ਤੇ ਸਾਡੇ ਰਿਸਪੈਕਟਡ ਐਮਐਲਏ ਸਾਹਿਬ, ਉਹਨਾਂ ਦੇ ਉਹਨਾਂ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ, ਉਹਨਾਂ ਦੀ ਕੈਬਨਿਟ ਲਈ, ਉਹਨਾਂ ਦੀ ਸਾਰੀ ਆਲ ਮਿਨਿਸਟਰੀ ਲਈ ਸ਼ੁਕਰ ਕਰਦੇ ਆ। ਬਰਕਤ ਦਿਓ, ਯਿਸੂ ਮਸੀਹ ਦੇ ਵਸੀਲੇ ਮੰਗਦੇ ਆ।
ਹਾਲੇਲੂਇਆ।
ਬਹੁਤ ਲੰਮਾ ਸਮਾਂ, ਤੀਹ ਚਾਲੀ ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ, ਇਹ ਬਹੁਤ ਇੱਕ ਅਰਸਾ ਹੁੰਦਾ ਜੇ ਜਿਹਦੇ ਵਿੱਚ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਸਾਡੇ ਭਾਈਚਾਰੇ ਦੀ ਇਸ ਮਸਲੇ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਦੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹੁਣ ਦੇ ਵਿੱਚ ਆਈ ਹੈ, ਨਾਲ ਦੇ ਨਾਲ ਸਾਡੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਜਿਹੜਾ ਤੀਹ ਚਾਲੀ ਸਾਲ ਤੋਂ ਪਹਿਲਾਂ ਦਾ ਮਸਲਾ ਚੱਲਦਾ ਆ ਰਿਹਾ ਸੀ, ਅੱਜ ਪ੍ਰਭੂ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੀ ਦਇਆ ਨਾਲ ਇਹ ਮਸਲਾ ਜਿਹੜਾ ਵਾ ਹੱਲ ਹੋ ਗਿਆ ਵਾ। ਜਿਹੜਾ ਕਿ ਸੀਵਰ ਦਾ ਮਸਲਾ ਇਸ ਪਿੰਡ ਦਾ, ਇਸ ਚਰਚ ਦਾ ਆ ਰਿਹਾ ਸੀ, ਉਹਨੂੰ ਅੱਜ ਐਮਐਲਏ ਸਾਹਿਬ ਨੇ ਆਪਣੇ ਵਾਅਦੇ ਨਾਲ ਉਹਦੇ ਪੂਰਾ ਕੀਤਾ ਜੀ।
ਬਸ ਉਹਨਾਂ ਨੇ ਤਾਂ ਵਾਅਦਾ ਕਰਤਾ, ਹੁਣ ਤੁਸੀਂ ਵੀ ਇੱਕ ਵਾਅਦਾ ਕੀਤਾ ਕਿ ਸਫਾਈ ਇਹੀ ਰੱਖਾਂਗੇ।
ਮੈਂ ਕਿਹਾ ਜੀ, ਕੰਮ ਉਹਨਾਂ ਦਾ, ਸਫਾਈ ਸਾਡੀ। ਮਤਲਬ ਇਸੀ ਸੋਚ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਰਫ ਇੱਥੇ ਤੱਕ ਨਹੀਂ, ਪੂਰੇ ਬਟਾਲੇ ਹਲਕੇ ਤੱਕ ਨਹੀਂ, ਪੂਰੇ ਲੋਕ ਸਭਾ ਤੱਕ ਆਪਣੇ ਭਾਈਚਾਰੇ ਦਾ ਇਹੀ ਮੈਸੇਜ ਦੇਣਾ, ਇਸ ਤਰ੍ਹਾਂ ਦੇਣਾ ਕਿ ਜਿਹੜੀ ਇੱਕ ਪਾਰਟੀ ਹੈ, ਸਿਰਫ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਆ ਜੋ ਧਰਮ ਨਿਰਪੇਖ ਹੋ ਕੇ ਸੋਚ ਸੋਚਦੀ ਆ ਔਰ ਹਰ ਇੱਕ ਭਾਈਚਾਰੇ ਨੂੰ ਨਾਲ ਲੈ ਕੇ ਚੱਲ- ਚੱਲਦੀ ਆ।
ਅ, ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੀ ਜੋ ਸਾਡੇ ਚਰਚ ਬਿਧੀਪੁਰ ਦੀ ਅ, ਦਾ ਪੈਂਤੀਕੋਸਟਲ ਮਿਸ਼ਨ ਚਰਚ ਦੀ ਪੂਰੀ ਕਲੀਸਿਆ ਵੱਲੋਂ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ, ਮੌਜੂਦਾ ਐਮਐਲਏ ਸਾਡੇ ਅਮਨ ਸਿੰਘ ਸ਼ੈਰੀ ਕਲਸੀ ਸਾਹਿਬ, ਉਹਨਾਂ ਨੇ ਅੱਜ ਜਿਹੜਾ ਸਾਡਾ ਪੈਂਤੀ ਚਾਲੀ ਸਾਲ ਤੋਂ ਸਾਡਾ ਚਰਚ ਦਾ ਕੰਮ ਰੁਕਿਆ ਸੀ, ਅੱਜ ਉਹਨਾਂ ਚਾਲੀ ਸਾਲ ਪੁਰਾਣਾ ਕੰਮ ਜਿਹੜਾ ਵਾ, ਅੱਜ ਉਸ ਕੰਮ ਦਾ, ਸੀਵਰੇਜ ਦਾ ਪਾਣੀ ਦਾ ਜਿਹੜਾ ਬੜਾ ਜ਼ਰੂਰੀ ਸੀ ਚਰਚ ਦਾ ਪਾਣੀ ਦੇ ਨਿਕਾਸ ਦਾ ਕੰਮ, ਅੱਜ ਉਹਨਾਂ ਨੀਂਹ ਪੱਥਰ ਰੱਖ ਕੇ ਤੇ ਅੱਜ ਦੀ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ। ਅਸੀਂ ਆਪਣੇ ਵੱਲੋਂ ਤੇ ਆਪਣੀ ਪੂਰੀ ਚਰਚ ਦੀ ਟੀਮ ਵੱਲੋਂ ਆਪਣੇ ਐਮਐਲਏ ਸਾਹਿਬ ਹਲਕਾ ਬਟਾਲਾ ਤੋਂ ਸਾਡੇ ਸ਼ੈਰੀ ਕਲਸੀ ਸਾਹਿਬ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜੋ ਸਾਡੇ ਚਰਚ ਪ੍ਰਤੀ ਜਿਹੜਾ ਇਹ ਪਿਆਰ ਦਿਖਾਇਆ ਵਾ ਤੇ ਜਿਹੜਾ ਸਾਡਾ ਚਾਲੀ ਸਾਲ ਦਾ ਰੁਕਿਆ ਕੰਮ ਆ ਸੀਵਰੇਜ ਦਾ ਪਾਣੀ ਦਾ, ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ, ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਨੁਮਾਇੰਦੇ ਜਿੱਤੇ ਹੋਏ ਚੁਣੇ ਆ, ਉਹ ਇੰਨਾ ਵਧੀਆ ਜਿਹੜਾ ਵਾ ਪਬਲਿਕ ਦੇ ਵਿੱਚ ਜਿਹੜਾ ਵਾ ਕੰਮ ਕਰ ਰਹੇ ਆ ਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਗਰੋਥ ਆ, ਉਹ ਬੜੇ ਹਾਈ ਲੈਵਲ ਤੇ ਜਿਹੜੀ ਆ ਵੱਧ
ਸਾਰੇ ਪ੍ਰੋਜੈਕਟ ਸਾਡੇ ਬੱਚੇ ਜਿਹੜੇ ਉਹ ਜਵਾਨ ਹੋ ਗਏ, ਸਾਡੇ ਜਵਾਨ ਜਿਹੜੇ ਬਜ਼ੁਰਗ ਹੋ ਗਏ। ਇਹ ਪ੍ਰੋਜੈਕਟ ਬਿਧੀਪੁਰ ਚਰਚ ਦੇ ਸੀਵਰੇਜ ਦਾ ਪਾਣੀ ਸੀ, ਜਿਹੜਾ ਲੰਮੇ ਸਮੇਂ ਤੋਂ ਡਿਮਾਂਡ ਸੀ। ਅਕਸਰ ਸਿਆਸੀ ਲੀਡਰ ਆਉਂਦੇ ਰਹੇ ਨੇ, ਵੋਟਾਂ ਪੈਂਦੀਆਂ ਰਹੀਆਂ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਮੈਂ ਜਿੱਦਣ ਆਇਆ ਪਹਿਲੀ ਵਾਰੀ ਤੇ ਮੈਨੂੰ ਸਾਡੇ ਪਾਸਟਰ ਸਾਹਿਬਾਨ ਨੇ ਕਿਹਾ ਵੀ ਬੇਟਾ, ਵੋਟਾਂ ਤੇ ਹਰ ਇੱਕ ਨੂੰ ਪਾਈਆਂ ਨੇ, ਪਰ ਵੋਟਾਂ ਤੱਕ ਹੀ ਸੀਮਿਤ ਰਹਿੰਦਾ ਕੰਮ। ਸਾਡੀ ਆ ਲੰਮੇ ਅਰਸੇ ਤੋਂ ਡਿਮਾਂਡ ਆ ਸੀਵਰੇਜ ਦੀ ਤੇ ਅਸੀਂ ਚਾਹੁੰਦੇ ਆ ਵੀ ਇਹ ਪਵੇ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਜੇ ਤੇ ਕਿਰਪਾ ਹੋ ਜਾਂਦੀ ਆ ਤੇ ਇਹ ਮੇਰਾ ਵਾਅਦਾ ਹੈ ਜੀ, ਮੈਂ ਕਰਕੇ ਜਾਊਂਗਾ। ਸਿਰਫ ਉਹ ਵਾਅਦਾ ਜਿਹੜਾ ਕੀਤਾ, ਉਸ ਜ਼ਬਾਨ ਦਾ ਮੁੱਲ ਤਾਰਨ ਆਇਆ ਜੀ ਅੱਜ। ਇਹ ਜਿਹੜਾ ਤੀਹ ਲੱਖ ਦਾ ਪ੍ਰੋਜੈਕਟ ਹੈ ਜੀ, ਜਿਹੜਾ ਤਕਰੀਬਨ ਇਹ ਇੱਥੋਂ ਸਿੱਧਾ ਹੀ ਜਿਹੜਾ ਵਾ ਆਪਾਂ ਡਰੇਨ ਦੇ ਵਿੱਚ ਪਾ ਰਹੇ ਆ। ਸੋ ਇਹਦੇ ਨਾਲ ਨਾਲ ਬਿਧੀਪੁਰ ਪਿੰਡ ਜਿਹੜਾ ਸਾਡਾ, ਇਹ ਵੀ ਨੀਵਾਂ ਪਿੰਡ ਆ, ਇਹਦੇ ਚ ਵੀ ਛੱਪੜ ਦੀ ਬੜੀ ਸਮੱਸਿਆ ਰਹੀ ਆ।
ਡਿਮਾਂਡ ਇਹਨਾਂ ਦੀ ਸੀ, ਪਰ ਇਹਨਾਂ ਦੇ ਪੱਜ ਨਾਲ ਬਿਧੀਪੁਰ ਦਾ ਵੀ ਜਿਹੜਾ ਪਾਣੀ ਆ ਉਹ ਵੀ ਆਪਾਂ ਨਾਲ ਹੀ ਡਰੇਨ ਦੇ ਵਿੱਚ ਪਾ ਕੇ ਇਹਨਾਂ ਨੂੰ ਛੱਪੜ ਮੁਕਤ ਕਰ ਦੇਣਾ ਪੈਂਦਾ।
ਹੰਗਾਰਾ ਕਿੱਦਾਂ ਦਾ ਫਿਰ ਲੋਕਾਂ ਦਾ ਇੱਥੇ ਆ?
ਹੰਗਾਰਾ ਤੇ ਮੈਨੂੰ ਨਹੀਂ ਪਤਾ ਜੀ, ਇਹ ਇਹਨਾਂ ਨੂੰ ਪਤਾ ਜੀ। ਇਹ
ਐਮਐਲਏ ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਹਾਲੇਲੂਇਆ।
ਇਹ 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 ਪਰਿਵਾਰ ਆ ਜੀ ਮੇਰਾ, ਮੈਂ ਆਪਣਾ ਫਰਜ਼ ਨਿਭਾ ਰਿਹਾ। ਉਸ ਤੋਂ ਬਾਅਦ ਇਹਨਾਂ ਦਾ ਫਰਜ਼ ਆ, ਇਹਨਾਂ ਨੇ ਕੀ ਕਰਨਾ ਵਾ। ਮੈਨੂੰ ਇਹ ਆ ਵੀ ਮੈਂ ਆਪਣੀ ਜਿਹੜੀ ਜ਼ਬਾਨ ਕੀਤੀ ਆ ਆਪਣੇ ਪਰਿਵਾਰ ਨਾਲ ਪੂਰੀ ਕਰਾਂ, ਸੋ ਮੈਂ ਅੱਜ ਉਹ ਪੂਰੀ ਕਰਨਾ ਹੈ।